ਮੈਂ ਤੇ ਦੇਖ ਕੇ ਹੈਰਾਨ ਹਾਂ, Sant Baba Atar Singh ਦੀ ਦੈਣੀ ਲੱਤ ਸਾਰੀ ਗਲ ਗਈ ਸੀ, ਸੱਪ ਨੇ ਡੰਗ ਮਾਰਿਆ ਸੀ। ਜਿਤਨਾ ਇਲਾਜ ਕੀਤਾ ਉਤਨੀ ਖਰਾਬ। ਤੇ ਡਾਕਟਰ ਪੁੱਛਦੇ ਨੇ, ਸੰਤ ਜੀ ਬੜੀ ਪੀੜ ਹੁੰਦੀ ਹੋਵੇਗੀ ਤੁਹਾਨੂੰ, ਸਾਰੀ ਲੱਤ ਤੁਹਾਡੀ ਗਲ ਗਈ ਹੈ। ਕਹਿੰਦੀ ਹੈ ਲੱਤ ਨੂੰ ਹੁੰਦੀ ਹੈ। ਬਾਬਾ ਜੀ ਕਹਿੰਦੇ ਲੱਤ ਨੂੰ ਪੀੜ ਹੁੰਦੀ ਹੈ, ਦੇਖਦੇ ਹਾਂ ਅਸੀਂ, ਅਸੀਂ ਦੇਖ ਰਹੇ ਹਾਂ। ਡਾਕਟਰਾਂ ਦੇ ਪੱਲੇ ਨਹੀਂ ਪੈਂਦਾ ਸੀ ਕੀ ਕਹਿ ਰਹੇ ਨੇ, ਲੱਤ ਨੂੰ ਪੀੜ ਆਉਂਦੀ ਹੈ, ਮੈਨੂੰ ਨਹੀਂ ਹੁੰਦੀ, ਮੈਂ ਦੇਖ ਰਿਹਾ। ਤਿੰਨ ਚਾਰ ਸਾਲ ਪਹਿਲੇ ਗੁਜ਼ਰੇ ਨੇ Maharishi Raman, ਹੱਥ ਤੇ ਕੈਂਸਰ ਹੋ ਗਿਆ। ਆਏ ਡਾਕਟਰ ਇਲਾਜ ਕਰਦੇ ਰਹੇ, ਵੱਧਦਾ ਹੀ ਗਿਆ, ਵੱਧਦਾ ਹੀ ਗਿਆ। ਭਾਵੇਂ ਉਹ ਕਹਿੰਦੇ ਰਹੇ ਪ੍ਰਕਿਰਤੀ ਨੂੰ ਆਪਣਾ ਕੰਮ ਕਰਨ ਦਿਓ ਤੇ ਸਾਨੂੰ ਵੀ ਦੇਖਣ ਦਿਓ ਪ੍ਰਕਿਰਤੀ ਕੀ ਕਰਦੀ ਹੈ ਸਾਡੇ ਨਾਲ, ਠੀਕ ਨਹੀਂ ਹੋਇਆ। ਹੱਸ ਕੇ Maharishi Raman ਡਾਕਟਰਾਂ ਨੂੰ ਕਹਿੰਦੇ ਨੇ ਪ੍ਰਕਿਰਤੀ ਦੀ ਜਿੱਤ ਹੋਈ, ਤੁਹਾਡੀ ਹਾਰ ਹੋਈ। ਤੁਸੀਂ ਤੇ ਹਾਰੇ, ਤੁਹਾਡੀ ਤੇ ਹਾਰ ਹੋਈ। ਤੇ ਜੋ ਬਾਬਾ atar singh ਨੇ ਅੱਜ ਤੋਂ ਇੰਜ ਕਹਿ ਲਓ ਸੱਠ ਪੈਂਹਠ ਸਾਲ ਪਹਿਲੇ ਜੋ ਆਪਣੇ ਜ਼ੁਬਾਨ ਤੋਂ ਕਿਹਾ, ਇਹ ਤਿੰਨ ਚਾਰ ਸਾਲ ਪਹਿਲੇ ਇਸ ਤਰ੍ਹਾਂ ਦੇ ਬੋਲ Maharishi Raman ਦੀ ਜ਼ੁਬਾਨ ਤੋਂ ਨਿਕਲੇ। ਜਦ ਡਾਕਟਰ ਨੇ ਕਿਹਾ ਹੱਥ ਦੇ ਵਿੱਚ ਬਹੁਤ ਪੀੜ ਆਉਂਦੀ ਹੋਵੇਗੀ, ਦੇਖ ਰਹੇ ਹਾਂ ਅਸੀਂ ਹੱਥ ਨੂੰ, ਔਰ ਹੱਥ ਨੂੰ ਕਹਿੰਦੇ ਹੋਏ ਆਖਿਆ ਜ਼ਰੂਰ ਇਸ ਹੱਥ ਨੇ ਕੁਝ ਕੀਤਾ ਹੈ। ਆਪਣੇ Karam ki Gat ਮੈਂ ਕਿਆ ਜਾਣੋ, ਮੈਂ ਕਿਆ ਜਾਣੋ ਬਾਬਾ ਰੇ, ਕੀਤਾ ਹੋਵੇਗਾ, ਭੋਗਦਾ ਪਿਆ, ਆਪਾਂ ਵੀ ਦੇਖ ਰਹੇ ਹਾਂ, ਤੁਸੀਂ ਵੀ ਦੇਖ ਰਹੇ ਹੋ, ਤੁਸੀਂ ਦੁਖੀ ਨਹੀਂ ਹੋ ਰਹੇ, ਹੱਥ ਦੁਖੀ ਹੋ ਰਿਹਾ, ਆਪਾਂ ਦੇਖ ਰਹੇ ਹਾਂ। ਇਹ ਡਾਕਟਰਾਂ ਦੇ ਪੱਲੇ ਨਹੀਂ ਪਈ ਗੱਲ, ਇਹ ਵੀ ਮੈਂ ਅਰਜ਼ ਕਰਦੇ ਹਾਂ। ਇਹ ਇੱਕ ਦੋ ਮੈਂ ਉਦਾਹਰਣ ਦਿੱਤੇ ਨੇ, ਇਸ ਤਰ੍ਹਾਂ ਦੇ ਸੈਂਕੜੇ ਨੇ। ਆਖਰ ਜਨਮ ਹੋਇਆ, ਜੀਵਨ ਮਿਲੇ, ਭਾਵੇਂ ਉਹ ਬ੍ਰਹਮ ਗਿਆਨੀ ਹੈ, ਤਾਂ ਪਿਛਲੇ ਕੁਝ ਯਾਤਰਾ ਰਹਿ ਗਈ ਸੀ ਜੋ ਪੂਰੀ ਕਰਨ ਵਾਸਤੇ ਜਨਮ ਹੋਇਆ, ਵਰਨਾ ਨਹੀਂ ਹੋਣਾ ਸੀ। ਪੂਰਬ ਜਨਮ ਹਮ ਤੁਮਰੇ ਸੇਵਕ, ਅਬ ਤੋ ਮਿਟਿਆ ਨਾ ਜਾਈ। ਭਗਤ ਕਬੀਰ ਕਹਿੰਦੇ ਨੇ, ਹੇ ਪ੍ਰਭੂ, ਪਿਛਲੇ ਜਨਮ ਦੇ ਵਿੱਚ ਵੀ ਮੈਂ ਤੇਰਾ ਸੇਵਕ ਸੀ, ਪਰ ਕਰਾਂ ਕਿ ਮੈਂ ਤੇਰੇ ਤੱਕ ਨਹੀਂ ਪਹੁੰਚ ਸਕਿਆ, ਨਹੀਂ ਪਹੁੰਚ ਸਕਿਆ। ਅਦ ਕੀ ਬਖਸ਼ਿਸ਼ ਕਰੀ, ਅਦ ਕੀ ਮੈਂ ਰਸਤੇ ਚ ਨਾ ਰਹਿ ਜਾਵਾਂ। ਅਬ ਕੀ ਬਾਰ ਬਖਸ਼ ਬੰਦੇ ਕੋ, ਬੌਰ ਨਾ ਬੌਜਲ ਪੈਰਾ। ਅਦ ਕੀ ਬਖਸ਼ਿਸ਼ ਕਰ ਮੈਂ ਫਿਰ ਨਾ ਆਵਾਂ, ਗੱਲ ਖਤਮ, ਮੇਰੀ ਯਾਤਰਾ ਸੰਪੂਰਨ ਕਰ। ਪ੍ਰਾਰਥਨਾ ਕਰ ਰਿਹਾ। ਇਸ ਨੂੰ ਆਪਣਾ ਪਿਛਲਾ ਜਨਮ ਚੇਤੇ ਹੈ।
ਇੰਜ ਕਹਿ ਲਓ ਜਿਵੇਂ ਸੌ ਡਿਗਰੀ ਤੇ ਪਾਣੀ ਗਰਮ ਕਰੀਏ ਤੇ ਭਾਪ ਬਣ ਜਾਂਦਾ ਹੈ, ਨੱਬੇ ਤੇ ਕਰੀਏ ਤਾਂ ਵੀ ਨਹੀਂ ਬਣਦਾ। ਨੱਬੇ ਡਿਗਰੀ ਤੱਕ ਦਾ ਤੇ ਤਪ ਇੰਜ ਸਮਝ ਲਓ ਕਬੀਰ ਨੇ ਕਰ ਹੀ ਲਿਆ ਸੀ, ਥੋੜਾ ਜਿਹਾ ਰਹਿੰਦਾ ਸੀ, ਉਸ ਜਨਮ ਵਿੱਚ ਪੂਰਾ ਕਰ ਰਿਹਾ। ਇਸ ਤਰ੍ਹਾਂ ਦੇ ਪੁਰਸ਼ ਨੂੰ ਪਿਛਲੀਆਂ ਯਾਦਾਂ ਵੀ ਹੁੰਦੀਆਂ ਨੇ। ਤੋ ਪਿਛਲੀ ਪ੍ਰਾਲਬਧ Maharishi Raman ਕਹਿੰਦੇ ਨੇ ਇਸ ਕੀਤਾ ਹੋਣੇ ਸਾਥ ਨੇ ਕੁਛ ਬੜਾ ਦੁੱਖ ਭੋਗ ਰਿਹਾ, ਆਪਾਂ ਵੀ ਦੇਖ ਰਹੇ ਹਾਂ। Sufi Sant Sarmad ਨੂੰ ਲਾਲ ਕਿਲੇ ਵਿੱਚ ਔਰੰਗਜ਼ੇਬ ਦੇ ਹੁਕਮ ਨਾਲ ਕਤਲ ਕੀਤਾ ਜਾ ਰਿਹਾ ਹੈ। ਇਸ ਦਾ ਕਸੂਰ ਕੀ ਸੀ? ਬਸ ਵਿਚਾਰਾ ਬੇਕਸੂਰ ਸੀ, ਕਿਉਂਕਿ ਬੇਕਸੂਰ ਹੋਣਾ ਵੀ ਕਸੂਰ ਹੋ ਜਾਂਦਾ ਹੈ। ਇਹ ਵੀ ਮੈਂ ਅਰਜ਼ ਕਰਦਾ ਹਾਂ, ਗੁਨਾਹਗਾਰਾਂ ਦੀ ਦੁਨੀਆ ਵਿੱਚ ਬੇਗੁਨਾਹ ਹੋਣਾ ਵੀ ਇੱਕ ਗੁਨਾਹ ਹੋ ਜਾਂਦਾ ਹੈ। ਕਸੂਰਵਾਰਾਂ ਦੀ ਦੁਨੀਆ ਵਿੱਚ ਬੇਕਸੂਰ ਹੋ ਜਾਣਾ ਵੀ ਯਕੀਨ ਜਾਣੋ ਇੱਕ ਕਸੂਰ ਹੋ ਜਾਂਦਾ ਹੈ। ਨਗਨ ਘੁੰਮਦਾ ਸੀ ਤੇ ਇਹਨੂੰ ਆਖੇ ਤੂੰ ਨੰਗਾ ਕਿਉਂ ਘੁੰਮਦਾ ਹੈ? ਤੂੰ ਸਰਮਦ ਨੇ ਜੋ ਜਵਾਬ ਦਿੱਤਾ ਸੀ, ਪੰਛੀ ਸਾਰੇ ਹੀ ਨੰਗੇ ਨੇ, ਪਸ਼ੂ ਸਾਰੇ ਹੀ ਨੰਗੇ ਨੇ, ਫੁੱਲ ਸਾਰੇ ਹੀ ਨੰਗੇ ਨੇ, ਬਨਸਪਤੀ ਸਾਰੀ ਨੰਗੀ ਹੈ, ਮੈਂ ਕਿਉਂ ਕੱਪੜੇ ਪਾਵਾਂ? ਸਰਮਦ ਆਪਣਾ ਢੰਗ ਉਸਦਾ, ਆਪਣਾ ਤੌਰ ਤਰੀਕਾ। ਪਹਿਨਾ ਕੱਪੜੇ ਪਸ਼ੂਆਂ ਨੂੰ, ਪਹਿਨਾ ਕੱਪੜੇ ਪੰਛੀਆਂ ਨੂੰ, ਢੱਕ ਤੂੰ ਬਨਸਪਤੀ ਨੂੰ, ਤੇ ਬਨਸਪਤੀ ਦੇ ਉੱਪਰ ਉੱਡਣ ਵਾਲੇ ਭੌਰਿਆਂ ਤੇ ਤਿਤਲਿਆਂ ਨੂੰ ਕੱਪੜੇ ਜੋ ਹੈ ਤੂੰ ਪਹਿਨਾ, ਫਿਰ ਮੈਂ ਪਹਿਨਾਂਗਾ, ਮੈਂ ਨਹੀਂ ਪਹਿਨਣਾ। ਫੁੱਲਾਂ ਨੂੰ ਢੱਕਣ ਦੀ ਲੋੜ ਨਹੀਂ। ਹਾਂ, ਢੱਕਣਾ ਪੈਂਦਾ ਹੈ ਬਾਦਸ਼ਾਹ ਸਲਾਮਤ ਗੰਦਗੀ ਨੂੰ, ਉਹ ਤੇ ਪ੍ਰਮਾਤਮਾ ਨੇ ਢੱਕੀ ਹੋਈ ਹੈ। ਮੇਰੇ ਖੂਨ ਨੂੰ ਉਸਨੇ ਢੱਕਿਆ, ਮੇਰੀ ਹੱਡੀਆਂ ਨੂੰ ਉਸਨੇ ਢੱਕਿਆ, ਮੇਰੀ ਦੁਰਗੰਧ ਨੂੰ ਉਸਨੇ ਢੱਕਿਆ, ਮੇਰੇ ਬਾਂਸ ਨੂੰ ਉਸਨੂੰ ਢੱਕਿਆ। ਮੈਂ ਖਲੜੀ ਨਹੀਂ ਢੱਕਣਾ ਚਾਹੁੰਦਾ ਕਿਉਂਕਿ ਉਸਨੇ ਨਹੀਂ ਢੱਕੀ, ਮੈਂ ਨਹੀਂ ਢੱਕਣਾ ਚਾਹੁੰਦਾ। ਸਰਮਦ ਸਜ਼ਾਏ ਮੌਤ ਸੁਣਾਈ ਗਈ। ਮੈਂ ਲਮਕਾਵਾਂ ਨਾ, ਜਲਾਦ ਖੜਾ ਹੈ ਕਤਲ ਕਰਨ ਲਈ। ਤੇ ਉਸ ਵਕਤ ਹੱਸਦਾ ਹੋਇਆ ਔਰੰਗਜ਼ੇਬ ਕਰ ਕਹਿੰਦਾ, ਹੁਣ ਦੱਸ ਤੂੰ ਬੜੀਆਂ ਗੱਲਾਂ ਬਣਾਉਣਾ ਹੈ, ਹੁਣ ਤੇਰੀ ਮੌਤ ਹੈ। ਤੇ ਪਤਾ ਸਰਮਦ ਕੀ ਕਹਿੰਦਾ, ਜ਼ਿੰਦਗੀ ਦੇਖੀ ਸੀ, ਅੱਜ ਮੌਤ ਵੀ ਦੇਖਾਂਗੇ। ਜੀਵਨ ਤੇ ਦੇਖਿਆ, ਅੱਜ ਮੌਤ ਵੀ ਦੇਖਾਂਗੇ। ਸਿਰਫ ਤੂੰ ਹੀ ਨਹੀਂ ਦੇਖੇਗਾ, ਆਪਾਂ ਵੀ ਦੇਖਾਂਗੇ। ਔਰ ਸਾਨੂੰ ਮੌਤ ਦੇਖਣ ਦਾ ਚਾਅ ਹੋਇਆ, ਚਲੋ ਹੋਣੀ ਤੇ ਸੀ, ਇਸ ਢੰਗ ਨਾਲ ਹੀ ਸਹੀ ਦੇਖਣਾ। ਇਸਨੇ ਲੰਬੇ ਚੌੜੇ ਇੱਕ ਹਕਾਇਤ ਦੇ ਇੱਕ ਨਜ਼ਮ ਦੇ ਕਿਹਾ ਹੈ ਕਿ ਅਦਮ ਦੀ ਨੀਂਦ ਤੋਂ ਸੰਸਾਰ ਦਾ ਸ਼ੋਰ ਸੁਣ ਕੇ ਅਸੀਂ ਜਾਗੇ ਸੀ ਬਾਦਸ਼ਾਹ, ਪਰ ਜਾਗ ਕੇ ਦੇਖਿਆ ਇਹ ਸ਼ੋਰ ਸ਼ਰਾਬਾ ਸਾਡੇ ਸੁਭਾਅ ਦੇ ਅਨੁਕੂਲ ਨਹੀਂ, ਅਸੀਂ ਫਿਰ ਸੌਣ ਲੱਗੇ ਹਾਂ। ਜਿਸ ਨੂੰ ਤੂੰ ਮੌਤ ਕਹਿੰਦਾ, ਅਸੀਂ ਇਸ ਨੂੰ ਵਿਸਰਾਮ ਕਹਿੰਦੇ ਹਾਂ, ਇਸ ਨੂੰ ਆਰਾਮ ਕਹਿੰਦੇ ਹਾਂ। ਤੂੰ ਵੀ ਦੇਖ, ਆਪਾਂ ਵੀ ਦੇਖਾਂਗੇ। ਹੁਣ ਇਹ ਵੀ ਇੱਕ ਜ਼ਿੰਦਗੀ ਹੈ।
ਇਸ ਤਰ੍ਹਾਂ ਦੇ ਲੋਕ ਵਿਚਾਰ ਦੇ ਤਲ ਤੇ, ਸੋਚਣੀ ਦੇ ਤਲ ਤੇ, ਯਾਦਾਂ ਦੇ ਤਲ ਤੇ ਪ੍ਰਮਾਤਮਾ ਦੇ ਰੂਪ ਨੇ। ਮਨੁੱਖ ਉਹੀ ਨਹੀਂ ਜੋ ਕੁਝ ਦਿਖਾਈ ਦੇ ਰਿਹਾ ਹੈ, ਮਨੁੱਖ ਉਹੀ ਕੁਝ ਹੈ ਜੋ ਇਸ ਦੇ ਵਿਚਾਰ ਨੇ। ਮਨੁੱਖ ਉਹੀ ਕੁਝ ਨਹੀਂ ਜੋ ਕੁਝ ਇਹ ਕਰ ਰਿਹਾ ਹੈ, ਮਨੁੱਖ ਉਹੀ ਕੁਝ ਹੈ ਜੋ ਇਹ ਸੋਚ ਰਿਹਾ ਹੈ। ਪਰਮਾਤਮਾ ਸੋਚਣੀ ਨੂੰ ਵੇਖਦਾ ਹੈ, ਵਿਚਾਰਾਂ ਨੂੰ ਵੇਖਦਾ ਹੈ, ਯਾਦਾਂ ਨੂੰ ਵੇਖਦਾ ਹੈ। ਸਮਾਜ ਕ੍ਰਿਤ ਨੂੰ ਵੇਖਦਾ ਹੈ, ਕਾਨੂੰਨ ਕ੍ਰਿਤ ਨੂੰ ਵੇਖਦਾ ਹੈ। ਕ੍ਰਿਤ ਠੀਕ ਨਹੀਂ ਤਾਂ ਸਮਾਜ ਨਾਰਾਜ਼ ਹੁੰਦਾ ਹੈ, ਕ੍ਰਿਤ ਠੀਕ ਨਹੀਂ ਤਾਂ ਕਾਨੂੰਨ ਬੇੜੀਆਂ ਤੇ ਹਥਕੜੀਆਂ ਲੈ ਕੇ ਆ ਜਾਂਦਾ ਹੈ। ਵਿਚਾਰ ਠੀਕ ਨਹੀਂ ਤਾਂ ਜਨਮ ਮਰਨ ਦਾ ਚੱਕਰ ਚੱਲਦਾ ਰਹਿੰਦਾ ਹੈ, ਦੁੱਖ ਸੰਤਾਪ ਚੱਲਦੇ ਰਹਿੰਦੇ। ਕਰ ਕਰ ਕਰਨਾ ਲਿਖ ਲੈ ਜਾਓ। ਬੁਰਾ ਸੋਚ ਰਹੇ ਹੈ, ਇਹ ਤੇ ਬੁਰਾ ਲਿਖਿਆ ਗਿਆ ਅੰਦਰ। ਬੁਰੀਆਂ ਯਾਦਾਂ ਵਿੱਚ ਪਿਆ, ਇਹ ਤੇ ਅੰਦਰ ਲਿਖੀਆਂ ਗਈਆਂ। ਬੁਰੇ ਵਿਚਾਰ ਚੱਲ ਰਹੇ ਨੇ, ਤੇ ਅੰਦਰ ਲਿਖੇ ਗਏ। ਕਰ ਕਰ ਕਰਨਾ ਲਿਖ ਲੈ, ਉਸੇ ਵਕਤ ਲਿਖੇ ਜਾਂਦੇ ਨੇ, ਉਸੇ ਵਕਤ। ਚਿੱਤਰ ਗੁਪਤ ਪਿਆ ਲਿਖਦਾ, ਭਾਵ ਉਹ ਕਲਮ ਲਿਖਦੀ ਪਈ ਹੈ ਜੋ ਗੁਪਤ ਹੈ, ਨਹੀਂ ਦਿਖਾਈ ਦਿੰਦੀ। ਔਰ ਇੱਕੋ ਹੀ ਸਮੇਂ 'ਚ ਅਰਬਾਂ ਖਰਬਾਂ ਜੀਵਾਂ ਦੇ ਲਿਖੇ ਜਾ ਰਹੇ ਨੇ ਇਹ ਵਿਚਾਰ, ਇਹ ਸੋਚਣੀ, ਇਹ ਕਰਮ। ਐਸੀ ਅਗੰਮੀ ਕਲਮ ਹੈ। ਇਸੇ ਹੀ ਅਗੰਮੀ ਕਲਮ ਦਾ ਜ਼ਿਕਰ ਕੀਤਾ ਹੈ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ, ਹਾਥ ਕਲਮ ਅਗੰਮ ਮਸਤਕ ਲਿਖਾਵਤੀ। ਬੜੀ ਅਗੰਮੀ ਕਲਮ ਹੈ, ਬਿਨਾਂ ਰੁਕੇ ਹੀ ਚੱਲ ਰਹੀ ਹੈ। ਮਨੁੱਖ ਜੋ ਕੁਝ ਸੋਚ ਰਿਹਾ ਹੈ ਲਿਖਿਆ ਜਾ ਰਿਹਾ ਹੈ, ਮਨੁੱਖ ਦੇ ਜੋ ਵਿਚਾਰ ਨੇ ਲਿਖਿਆ ਜਾ ਰਿਹਾ ਹੈ, ਮਨੁੱਖ ਦੀਆਂ ਜੋ ਯਾਦਾਂ ਨੇ ਲਿਖੀਆਂ ਜਾ ਰਹੀਆਂ ਨੇ। ਸਹਿਜੇ ਸਹਿਜੇ ਇੱਕ ਦਿਨ ਵਿਚਾਰ ਹੀ ਆਚਾਰ ਬਣ ਜਾਂਦਾ, ਸੋਚਣੀ ਹੀ ਕ੍ਰਿਤ ਬਣ ਜਾਂਦੀ ਹੈ। ਇਹ ਵੀ ਮੈਂ ਅਰਜ਼ ਕਰਦੇ ਹਾਂ। ਨਿਰਵੈਰਤਾ ਦੇ ਵਿਚਾਰ ਚੱਲਦੇ ਸਨ, ਨਿਰਵੈਰਤਾ ਦਾ ਸੁਭਾਅ ਬਾਹਰ ਪ੍ਰਗਟ ਹੋ ਗਿਆ। ਕਿਧਰੇ ਲੋੜ ਪਈ, ਸੰਤ ਦੇ ਅੰਦਰ ਹਰ ਵਕਤ ਨਿਰਵੈਰਤਾ ਦੇ ਵਿਚਾਰ ਚੱਲਦੇ ਨੇ, ਕ੍ਰਿਤ ਦੇ ਵਿੱਚ ਕਦੀ ਕਦੀ ਪ੍ਰਗਟ ਹੋ ਜਾਂਦੇ ਨੇ। ਭਗਤ ਦੇ ਅੰਦਰ ਹਰ ਵਕਤ ਦਇਆ ਦੀ ਸੋਚਣੀ ਚੱਲਦੀ ਹੈ, ਕ੍ਰਿਤ ਦੇ ਵਿੱਚ ਕਿਧਰੇ ਕਿਧਰੇ ਪ੍ਰਗਟ ਹੋ ਜਾਂਦੀ ਹੈ ਜਦ ਲੋੜ ਹੋਵੇ। ਸੁਭਾਅ ਦੇ ਵਿੱਚ ਉਸਦੇ ਹਰ ਵਕਤ ਪ੍ਰੇਮ ਚੱਲਦਾ ਹੈ, ਕ੍ਰਿਤ ਦੇ ਵਿੱਚ ਕਿਧਰੇ ਕਿਧਰੇ ਪ੍ਰਗਟ ਕਰ ਦਿੰਦਾ ਹੈ, ਕਿਧਰੇ ਲੋੜ ਪੈ ਜਾਏ। ਸੁਭਾਅ ਕਰ, ਜਿਵੇਂ ਫੁੱਲ ਦੇ ਅੰਦਰ ਮਹਿਕ ਤੇ ਹੈ ਪਰ ਡੁੱਲ ਡੁੱਲ ਕੇ ਬਾਹਰ ਪੈਣ ਲੱਗ ਪੈਂਦੀ, ਕਲੀ ਦੇ ਵਿੱਚ ਵੀ ਮਹਿਕ ਹੈ, ਪਰ ਅਜੇ ਇਹ ਪੰਖੜੀਆਂ ਬਣ ਕੇ ਖਿਲਾਵ ਦੇ ਚ ਨਹੀਂ ਆਈ ਕਿ ਮਹਿਕ ਬਾਹਰ ਪ੍ਰਗਟ ਹੋ ਸਕੇ। ਕਿਧਰੇ ਕਿਧਰੇ ਜਦ ਲੋੜ ਪੈ ਜਾਂਦੀ ਹੈ, ਉਹ ਦਇਆ ਦੀ ਸੋਚਣੀ, ਉਹ ਦਇਆ ਦੇ ਵਿਚਾਰ, ਉਹ ਪ੍ਰੇਮ ਦੇ ਵਿਚਾਰ, ਉਹ ਸਮਦ੍ਰਿਸ਼ਟੀ ਦੀ ਸੋਚਣੀ ਕ੍ਰਿਤ ਦੇ ਵਿੱਚ ਪ੍ਰਗਟ ਹੋ ਜਾਂਦੀ ਹੈ। ਤੋ ਮਹਾਰਾਜ ਕਹਿੰਦੇ ਨੇ, ਅੰਮ੍ਰਿਤ ਵੇਲੇ ਤੂੰ ਉਸ ਵੱਡੇ ਦੀਆਂ ਵਡਿਆਈਆਂ ਦੀ ਵਿਚਾਰ ਕਰ। ਉਹ ਵੱਡਾ ਹੈ, ਉਹ ਨਿਰਵੈਰ ਹੈ, ਉਹ ਨਿਰਭੈ ਹੈ, ਐਸਾ ਤੂੰ ਸੋਚ, ਐਸੇ ਤੂੰ ਵਿਚਾਰ ਕਰ, ਉਸ ਦੀ ਤੂੰ ਯਾਦ ਵਿੱਚ ਜੋ ਹੈ ਪੈ ਅੰਮ੍ਰਿਤ ਵੇਲੇ।